ਹਾਂਜੀ ਮਿੱਤਰੋ, ਕੀ ਹਾਲ ਹੈ ਜੀ ਸਾਰਿਆਂ ਦਾ? Welcome back to my channel the I hope ਸਾਰੇ ਘੈਂਟ ਹੋਵੇ, ਮੈਂ ਵੀ ਘੈਂਟ ਹਾਂ। ਮਿੱਤਰੋ, ਅੱਜ ਦਾ ਵਲੌਗ ਹੋਣ ਜਾ ਰਿਹਾ, ਇੰਨੇ ਦਿਨਾਂ ਬਾਅਦ ਵਲੌਗ ਹੋਣ ਜਾ ਰਿਹਾ। ਗਰਮੀ ਇੰਨੀ ਹੋਣਾ ਯਾਰ, ਤੇ ਮੈਂ ਕਿਹਾ ਅੱਜ ਗਰਮੀ ਦੂਰ ਕਰ ਦਈਏ, ਅੱਜ ਬਣਾਵਾਂਗੇ ਠੰਡੀ ਮਿੱਠੀ ਸ਼ਰਦਾਈ ਤੇ ਬਾਕੀ ਯਾਰ ਫੁੱਲ ਮਜ਼ਾ ਆਏਗਾ ਪੀਣ ਦੇ ਤੇ ਬਣਾਉਣ ਦੇ। ਬਾਕੀ ਯਾਰ ਵਲੌਗ ਦੇ ਨਾਲ ਬਣੇ ਰਹਿਣਾ ਐਂਡ ਤੱਕ ਵੇਖਣਾ। ਚਲੋ ਸਟਾਰਟ ਕਰਦੇ ਹਾਂ। ਇੰਨੇ ਦਿਨਾਂ ਬ- ਬਾਅਦ ਵਲੌਗ ਆਇਆ ਤੇ ਮੈਂ ਕਿਹਾ ਅੱਜ ਵਲੌਗ ਬਣਾਉਣਾ ਹੀ ਬਣਾਉਣਾ, ਜੋ ਮਰਜ਼ੀ ਹੋ ਜੇ, ਗਰਮੀ ਦੂਰ ਕਰਨੀ ਕਰਨੀ ਠੰਡੀ ਮਿੱਠੀ ਸ਼ਰਦਾਈ ਬਣਾ ਕੇ। ਬਾਕੀ ਯਾਰ ਮਿੱਤਰੋ, ਹੁਣ ਆਪਾਂ ਬਣਾਉਂਦੇ ਆ ਜੀ, ਘੋਟਣਾ ਲੈ ਕੇ ਆਵਾਂਗੇ, ਨਵਾਂ ਹੀ ਲੈ ਕੇ ਆਉਣਾ ਪੈਣਾ ਫਿਰ, ਸ- ਸਮਾਨ ਲੈ ਕੇ ਆਵਾਂਗੇ, ਬਦਾਮ, ਕਾਲੀ ਮਿਰਚ, ਕਾਜੂ, ਆਹ ਚੀ- ਚੀਜ਼ਾਂ ਸਾਰੀਆਂ। ਬਾਕੀ ਯਾਰ ਵਲੌਗ ਦੇ ਨਾਲ ਬਣੇ ਐਂਡ ਤੱਕ ਵੇਖਣਾ। ਚਲੋ ਸਟਾਰਟ ਕਰਦੇ ਹਾਂ ਤੇ let's go. ਮਿੱਤਰੋ, ਕਹਿੰਦੇ ਘੋਟਣਾ ਧੋ ਲਈਏ ਤੇ ਆਹ ਧੋ ਲਈਏ, ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਘੋਟਣਾ ਪਤਾ ਹੀ ਨਹੀਂ ਮੈਨੂੰ। ਬਾਕੀ ਤਾਂ ਮਿੱਤਰੋ ਯਾਰ ਧੋ ਕੇ ਮਿਲਦੇ ਆ ਆਪਾਂ। ਤੇ ਆਹ ਦੋਨੋਂ ਚੀਜ਼ਾਂ ਧੋਣੀਆਂ ਨੇ ਪਹਿਲਾਂ, ਹੁਣੇ ਲੈ ਕੇ ਆਏ ਨਵੀਆਂ। ਬਾਕੀ ਯਾਰ ਉਹ ਆਪਾਂ ਕਲਿੱਪ ਵਿੱਚ ਨਹੀਂ ਪਾਇਆ ਤੇ ਇਸ ਲਈ ਆਪਾਂ ਹੁਣ ਧੋ ਲਈਏ। ਮਿ- ਮਿੱਤਰੋ ਮਿਲਦੇ ਆ ਫਿਰ। ਲਓ ਵੀ ਮਿੱਤਰੋ, ਮਿੱਤਰੋ ਕਹਿੰਦੇ ਆਪਾਂ ਕੋਲ ਆਹ ਸਮਾਨ ਹੀ, ਇਹ ਹੈਗੀ ਜੀ ਬਦਾਮ ਤੇ ਕਾਜੂ, ਆਹ ਪਾਤਾ ਜੀ। ਚੈੱਕ ਕਰੋ ਮਿੱਤਰੋ, ਆਹ ਬਦਾਮ ਬਦਾਮ ਤੇ ਕਾਜੂ ਪਾਤੇ, ਚੈੱਕ ਕਰੋ ਯਾਰ, ਥੋੜੇ ਲੱਗਦੇ ਮੈਨੂੰ ਤਾਂ, ਕੋਈ ਨਹੀਂ ਕਰੇ ਬਈ ਉਹ ਉਹ ਪਾ ਲੈਨੇ ਆ। ਬਾਕੀ ਮਿੱਤਰੋ ਇਹ ਬੁਰਾ ਖੰਡ ਦੇ ਦਿੱਤੀ ਇਹਨਾਂ ਨੇ ਤੇ ਇੱਕ ਕਾਲੀ ਮਿਰਚ ਦਾ ਪੈਕਟ, ਇੱਕ ਹੈਗੀ ਆ ਜੀ ਖਸਖਸ, ਪਤਾ ਨਹੀਂ ਕੀ ਏ, ਆਹ ਪਤਾ ਨਹੀਂ ਕੀ ਹੈ, ਆਪਾਂ ਨੂੰ ਨੀ ਪਤਾ, ਇਹ ਹੈ ਲੱਗਦਾ ਖਸਖਸ ਤਾਂ। ਫਿਰ ਚੈੱਕ ਕਰੋ ਮਿੱਤਰੋ, ਆਹ ਵੇਖੋ, ਆਹ ਵੇਖ ਲਓ, ਪਤਾ ਨਹੀਂ ਕੀ ਏ। ਬਾਕੀ ਆ ਵੀ ਵਿੱਚ ਪਾ ਦੇਣ ਸਾਰੀ ਸਾਰੀ ਗਿਆਨ, ਪਤਾ ਨਹੀਂ ਕੀ ਮਤਲਬ, ਸਾਰੀ ਪਾ ਦਿੰਦੇ ਆ। ਆ ਵੀ ਨਹੀਂ, ਬਸ ਇੱਕ ਆਹ ਇੱਕ ਆਹ ਪਾਣਾ ਜੀ ਹੁਣ। ਮਿੱਤਰੋ ਚੈੱਕ ਕਰੋ, ਅਲੱਗ ਅਲੱਗ ਪਾਇਆ ਸਮਾਨ ਕਹਿੰਦੇ। ਥੋੜੇ ਜਿਹੇ ਪਾਣੇ ਆ ਇਹਦਾ। ਬਾਕੀ ਮਿੱਤਰੋ ਉਹ ਵੀ ਸਾਈਡ ਤੇ ਰੱਖਤਾ ਆਪਾਂ। ਤੇ ਬਾਕੀ ਮਿੱਤਰੋ ਹੁਣ ਆਪਾਂ ਪਾਣੇ ਦੋ ਦਾਣੇ ਕਾਲੀ ਮਿਰਚ ਦੇ, ਚੈੱਕ ਕਰੋ। ਚੈੱਕ ਕਰੋ ਮਿੱਤਰੋ, ਦੋ ਦਾਣੇ ਆ, ਦੋ ਦਾਣੇ ਮਿਣ ਕੇ ਪਾਣੇ, ਚੈੱਕ ਕਰੋ। ਤੇ ਕੋਈ ਨਹੀਂ, ਜੇ ਲੋੜ ਪਈ ਹੋਰ ਪਾ ਦਾਂਗੇ। ਬਾਕੀ ਯਾਰ ਮਿੱਤਰੋ ਆ ਇਹ ਸਮਾਨ ਪਿਆ ਏ ਤੇ ਬੁਰਾ ਖੰਡ ਰੋਕ ਕੇ ਪਾਵਾਂਗੇ। ਬਾਕੀ ਯਾਰ ਮਿੱਤਰੋ ਵਲੌਗ ਦੇ ਨਾਲ ਬਣੇ ਰਹਿਣਾ। ਹੁਣ ਆਪਾਂ ਕਰਦੇ ਸਟਾਰਟ ਤੇ ਸਪੀਡ ਕਰ ਦਿੰਦੇ ਆ ਜੀ ਤੇਜ਼। ਤੇ ਬਾਕੀ ਯਾਰ ਵਲੌਗ ਦੇ ਨਾਲ ਬਣੇ ਰਹਿਣਾ ਕਰੋ ਇਹਨਾਂ। ਚਲੋ ਸਟਾਰਟ ਕਰਦੇ ਹਾਂ ਤੇ let's go.
ਉਹ ਵੀ ਮਿੱਤਰੋ, ਕਹਿੰਦੇ ਚੈੱਕ ਕਰੋ, ਸਾਰੇ ਹੋ ਗਿਆ ਕੰਮ, ਇਹ ਸਾਰਾ ਆਪਾਂ ਕਰਤੀ ਮਿਕਸ। ਚੈੱਕ ਕਰੋ ਮਿੱਤਰੋ, ਇਹ ਕਹਿੰਦੇ ਬਾਕੀ ਹੁਣ ਸ਼ਰਦਾਈ ਬਣ ਗਈ, ਹੁਣ ਆਪਾਂ ਪੀਣੀ ਏ। ਬਾਕੀ ਯਾਰ ਮਿੱਤਰੋ, ਇਹ ਨਿਚੋੜਨਾ ਕੰਮ ਸਾਰਾ। ਚੈੱਕ ਕਰੋ, ਚੁੰਨੀ ਵੀ ਹੈਗੀ ਆਪਣੇ ਕੋਲ, ਉਹ ਹੀ ਮਲਮਲ ਹੀ ਕਹਿੰਦੇ ਇਹਨੂੰ ਜਿਹੜੀ। ਤੇ ਬਾਕੀ ਯਾਰ ਮਿੱਤਰੋ, ਚੈੱਕ ਕਰੋ, ਬਾਕੀ ਹੁਣ ਇਹਨੂੰ ਆਪਾਂ ਕਰਦੇ ਆਂ ਪਾਣੀ ਹੁਣ ਦੁੱਧ ਨਾਲ ਮਿਕਸ, ਮਤਲਬ ਜਿਵੇਂ ਵੀ ਨਿਚੋੜਨਾ ਹੈ। ਬਾਕੀ ਮਿੱਤਰੋ, ਆ ਬਣ ਗਈ ਆਪਣੀ, ਚੈੱਕ ਕਰੋ, ਕਮੈਂਟ ਕਰਕੇ ਦੱਸਣਾ ਕਿਵੇਂ ਦੀ ਬਣੀ। ਤੇ ਬਾਕੀ ਯਾਰ ਮਿੱਤਰੋ, ਹੁਣ ਆਪਾਂ ਕਰਦੇ ਆਂ ਸਾਰਾ ਅਗਲਾ ਕੰਮ। ਬਾਕੀ ਵਲੋਗ ਦੇ ਨਾਲ ਬਣੇ ਰਹਿਣਾ, ਐਂਡ ਤੱਕ ਰਹਿਣਾ। ਚਲੋ ਸਟਾਰਟ ਕਰਦੇ ਆਂ ਤੇ let's go. ਲਓ ਜੀ ਮਿੱਤਰੋ, ਕਹਿੰਦੇ ਵੀ ਹੁਣ ਆਪਣੇ ਕੋ ਆ ਗਈ, ਪਾਣੀ ਆ ਗਿਆ। ਤੇ ਮਿੱਤਰੋ, ਚੈੱਕ ਕਰੋ, ਹੁਣ ਆਪਾਂ ਆ ਜਿਹੜਾ ਸਾਰਾ ਵੀ ਆ ਘੋਲਿਆ ਮਿਲਿਆ ਹੈਗਾ ਤੇ ਚਮਚ ਨਾਲ ਇੱਧਰ ਪਾਵਾਂਗੇ ਮਤਲਬ।
ਲਓ ਵੀ ਮਿੱਤਰੋ, ਕਹਿੰਦੇ ਸ਼ਰਦਾਈ ਕਹਿੰਦੇ ਗਈ ਆ ਬਣ। ਬਾਕੀ ਹੁਣ ਮਿੱਤਰੋ ਦੁੱਧ ਪਾਉਣ ਦੀ ਕਸਰ ਏ ਤੇ ਬੁਰਾ ਖੰਡ ਪਾਉਣ ਦੀ ਕਸਰ ਏ, ਫਿਰ ਕੋ- ਪੀਵਾਂਗੇ ਤੇ ਪੂਰੀ ਐ ਚਿਲਡ ਬਣੀ ਕਹਿੰਦੇ। ਬਾਕੀ ਯਾਰ ਮਿੱਤਰੋ, ਹੁਣ ਆਪਾਂ ਪਾਉਂਦੇ ਆ ਜੀ ਬੁਰਾ ਖੰਡ। ਲਓ ਜੀ ਮਿੱਤਰੋ, ਕਹਿੰਦੇ ਦੁੱਧ ਵੀ ਪਾ ਲਿਆ ਤੇ ਚੀਨੀ ਵੀ ਪਾ ਲਈ ਏ, ਪੂਰਾ ਐਂਡ ਬਣਿਆ ਹੈ ਕਹਿੰਦੇ ਮਿੱਤਰੋ, ਪੂਰਾ ਚਿਲਡ ਏ। ਬਾਕੀ ਚੈੱਕ ਕਰ ਲਓ ਕਿਵੇਂ ਦੀ ਬਣੀ ਏ। ਬਾਕੀ ਹੁਣ ਮਿੱਤਰੋ ਪੀਨੇ ਆ ਤੇ ਟੇਸਟ ਤੁਹਾਨੂੰ ਦੱਸਦੇ ਆ। ਫੁੱਲ ਠੰਡੀ ਚਿਲਡ, ਮੈਂ ਹੱਥ ਲਾ ਕੇ ਵੇਖਿਆ ਸੀਗਾ ਤਾਂ ਫੁੱਲ ਠੰਡੀ ਚਿਲਡ। ਬਾਕੀ ਯਾਰ ਮਿੱਤਰੋ, ਹੁਣ ਪੀ ਕੇ ਖਾਂਦੇ ਆਪਾਂ। ਉਹ ਵਾਲੇ ਭਾਂਡੇ 'ਚ ਇੱਧਰ ਕਰ ਲਈਏ ਤੇ ਉਧਰ ਸਾਰਾ ਆਪਾਂ ਉਹ ਕੀਤੀ ਪੁੰਨੀ ਏ ਹਨਾ ਜਾਲੀ ਨਾਲ। ਤੇ ਬਾਕੀ ਯਾਰ ਮਿੱਤਰੋ, ਹੁਣ ਆਪਾਂ ਪੀ ਕੇ ਤੁਹਾਨੂੰ ਦੱਸਦੇ ਆ। ਲਓ ਜੀ ਮਿੱਤਰੋ, ਕਹਿੰਦੇ ਵੀ ਸ਼ਰਦਾਈ ਆ ਗਈ, ਚੈੱਕ ਕਰੋ, ਇਸ਼ਕ ਲੱਗਾ ਹੈ ਕਹਿੰਦੇ ਕੰਮ ਪਰ। ਹੁਣ ਪੀ ਕੇ ਵਿਖਾਉਂਦੇ ਆ। ਆਏ ਹਾਏ ਹਾਏ, ਇਸ਼ਕ ਇਸ਼ਕ ਕਹਿੰਦੇ, ਮਤਲਬ ਕਹਿੰਦੇ ਪੂਰਾ ਐ ਮਿੱਠਾ ਵੀ ਸਹੀ ਹੈ, ਸਾਰਾ ਕੁਝ ਸਹੀ ਹੈ ਕਹਿੰਦੇ। ਆ ਸਰੀਰ ਨੂੰ ਠੰਡ ਪੈ ਗਈ ਮਿੱਤਰੋ, ਇੰਨੀ ਕੁ ਵਧੀਆ। ਚੈੱਕ ਕਰੋ ਮਿੱਤਰੋ ਸ਼ਰਦਾਈ। ਉਹ ਹਾਂਜੀ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਘੰਟੇ ਵਾਲਾ ਬਟਨ ਨਪਾ ਦੇਣਾ ਕਰਨਾ, ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਕਰੇ ਮੇਰੇ ਨਿਊ ਵਲੌਗ ਦੀ। ਤੇ ਬਾਕੀ ਯਾਰ ਇਹ ਸੀਗਾ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬਾਕੀ ਯਾਰ ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ। ਟਿਲ then take care, ਰੱਬ ਰਾਖਾ। ਅੱਜ ਕਰਤੀ ਆਪਾਂ ਗਰਮੀ ਦੂਰ, ਠੰਡੀ ਮਿੱਠੀ ਸ਼ਰਦਾਈ ਪੀ ਕੇ, ਬਹੁਤ ਹੀ ਸਵਾਦ ਸੀ, ਮਿੱਠਾ ਮੁੱਠਾ ਇਹ ਸਾਰਾ ਐਂਡ ਬਣੀ ਸੀ। ਬਾਕੀ ਯਾਰ ਸਾਰੇ ਘਰਦਿਆਂ ਨੂੰ ਵੀ ਪਿਆਈ ਏ। ਬਾਕੀ ਯਾਰ ਬਹੁਤ ਹੀ ਵਧੀਆ ਲੱਗਾ। ਬਾਕੀ ਯਾਰ ਮਿਲਦੇ ਆਪਣੇ ਨੈਕਸਟ ਵੀਡੀਓ ਦੇ ਨਾਲ। ਟਿਲ then take care, ਰੱਬ ਰਾਖਾ।